ਜਿਸ ਵਕਤ ਅਸੀਂ ਖੜੇ ਆ ਬੜਾ ਹੀ ਇਤਿਹਾਸਿਕ ਸਥਾਨ ਹੈ ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਖੜਾ ਹੈ ਉੱਥੇ ਲੱਗੇ ਪਿੱਛੇ ਇੱਕ ਅਖੌਤੀ ਬਦਲਾਵ ਭਗਵੰਤ ਮਾਨ ਨੇ ਇੱਕ ਮੈਡੀਕਲ ਕਾਲਜ ਦਾ ਨੀ ਪੱਥਰ ਰੱਖਿਆ ਸੀਗਾ ਤੁਸੀਂ ਪੜ੍ਹ ਸਕਦੇ ਹੋ ਸਰਦਾਰ ਭਗਵੰਤ ਮਾਨ ਪਹਿਲਾਂ ਤਾਂ ਸਿੰਘ ਹੈ ਨਹੀਂ ਜੀ ਹੈ ਮਸਤੂਆਣਾ ਸਾਹਿਬ ਦੀ ਗੱਲ ਕਰ ਰਿਹਾ ਲੇਕਿਨ ਇੱਥੇ ਸਿੰਘ ਹੈ ਨਹੀਂ ਇਹ ਸਰਦਾਰ ਸਿੱਖ ਕਵਾ ਕੇ ਚੰਗੀ ਤਰ੍ਹਾਂ ਖੁਸ਼ੀ ਨਹੀਂ ਸਿੰਘ ਕਵਾ ਕੇ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸੰਤ ਅਤਰ ਸਿੰਘ ਸਟੇਟ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਮਸਤੂਆਣਾ ਸਾਹਿਬ ਸੰਗਰੂਰ ਦਾ ਨੀ ਪੱਥਰ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਝੋਟੇ ਖੁਰਕ ਕਰਨਗੇ ਆਣ ਕੇ ਨੀ ਪੱਥਰ ਖੜੇ ਨੇ ਬਾਦਲਾਂ ਦੇ ਤੇ ਕੈਪਟਨਾਂ ਦੇ ਉੱਥੇ ਝੋਟੇ ਖੁਰਕਦੇ ਨੇ ਹੁਣ ਸਾਨੂੰ ਝੋਟਾ ਲੱਭਿਆ ਨਹੀਂ ਤਾਂ ਝੋਟਾ ਵੀ ਤੁਹਾਨੂੰ ਦਿਖਾ ਦੇਣਾ ਸੀਗਾ ਮਿਤੀ 5 8 2022 ਨੂੰ ਆਪਣੇ ਘਰ ਕਮਲਾ ਨਾਲ ਰੱਖਿਆ ਹੁਣ ਮੇਰੇ ਨੇੜੇ ਆ ਜਾ ਜ਼ਰਾ ਮੈਂ ਭਗਵੰਤ ਮਾਨ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਭ ਦੀਆਂ ਸਭ ਨੂੰ ਮਜ਼ਾਕ ਕਰਦਾ ਛੇਡਾਂ ਕਰਦਾ ਨਹੀਂ ਪੱਥਰਤਾ ਜੀ ਰੱਖ ਦੇਣ ਲਈ ਲੀਡਰ ਸਾਡਾ ਮੌਕਾ ਆਊਗਾ ਅਸੀਂ ਨਹੀਂ ਪੱਥਰ ਰੱਖਾਂਗੇ ਅਸੀਂ ਮਿਸਤਰੀਆਂ ਕੋਲੋਂ ਰਖਾਇਆ ਕਰਾਂਗੇ ਕਾਰੀਗਰਾਂ ਕੋਲੋਂ ਰਖਾਇਆ ਕਰਾਂਗੇ ਕਿਉਂਕਿ ਉਹ ਕਰਦੇ ਨੇ ਅੱਛਾ ਇਹ ਮੈਡੀਕਲ ਕਾਲਜ ਕੋ ਛੋਟਾ ਮੋਟਾ ਪ੍ਰੋਜੈਕਟ ਹੈਗਾ ਔਰ ਇਦਾਂ ਦੇ ਮੇਰੇ ਵੀਰੋ ਸੂੜਾ ਨਹੀਂ ਪੱਥਰ ਰੱਖੇ ਭਗਵੰਤ ਮਾਨ ਨੇ ਸਾਰੇ ਪੰਜਾਬ ਚ ਘੁੰਮ ਘੁੰਮ ਕੇ ਹੈਲੀਕਾਪਟਰ ਤੇ ਚੜ ਚੜ ਕੇ ਇੱਕ ਵੀ ਨਹੀਂ ਬਣ ਸਕਿਆ ਆ ਪਹਿਲਾ ਨੀ ਪੱਥਰ ਦਾ ਹਾਲ ਦਿਖਾਇਓ ਉਜੜਿਆ ਹੋਇਆ ਜੀ ਆ ਦਿਖਾਓ ਆ ਦੇਖ ਲਓ ਸਾਰੇ ਹਾਲਤ ਕੀ ਆ ਥੱਲੇ ਆ ਭਖੜਾ ਉੱਗਿਆ ਹੋਇਆ ਸਾਰੇ ਬੁਰੀ ਹਾਲਤ ਆ ਚਲੋ ਹੋਰ ਨਹੀਂ ਕੁਛ ਉਹ ਸ਼ਰਮ ਕਰ ਲੈਂਦਾ ਆਪਣੇ ਨੀ ਪੱਥਰ ਨੂੰ ਸਵਾਰ ਕੇ ਰੱਖ ਲੈਂਦਾ ਇੱਥੇ ਕੋ ਚਾਰ ਇੱਟਾਂ ਚੰਗੀਆਂ ਰੱਖ ਕੇ ਸਾਫ਼ ਮੇਨਟੇਨ ਕਰ ਲੈਂਦਾ ਵੀ ਜਿੰਨੀ ਦੇਰ ਕਾਲਜ ਕਾਲਜ ਤਾਂ ਬਣਾਉਣਾ ਨਹੀਂਗਾ ਉਹ ਤਾਂ ਸਾਨੂੰ ਪਤਾ ਵਾ ਹੁਣ ਇੱਧਰ ਆਓ ਲੱਗੇ ਜ਼ਰਾ ਕਿਉਂ ਨਹੀਂ ਬਣ ਰਿਹਾ ਕਾਲਜ ਇਹ ਬਹਾਨਾ ਬਣਾ ਰਿਹਾ ਵਾ ਦੋਸਤੋ ਮੈਂ ਸਾਰੀ ਦੁਨੀਆ ਚ ਬੈਠਿਆ ਨੂੰ ਕਹਿੰਦਾ ਜਿਹੜੇ ਬਹਾਨੇ ਸਾਜ਼ ਲੋਕ ਹੁੰਦੇ ਨਾ ਜਿਨ੍ਹਾਂ ਜ਼ਿੰਦਗੀ ਚ ਕੰਮ ਨਹੀਂ ਕਰਨਾ ਸਿਰਫ ਚੁਟਕਲੇ ਸੁਣਾਉਣੇ ਨੇ ਦੂਜਿਆਂ ਨੂੰ ਮਜ਼ਾਕ ਕਰਨਾ ਵਾ ਟਿਚਰਾ ਕਰਨੀਆਂ ਨੇ ਹੁਣ ਸੁਣੋ ਕਹਾਣੀ ਕੀ ਵੈਸੇ ਤਾਂ 16 ਦੇ 16 ਹੀ ਨਹੀਂ ਬਣੇ ਪਰ ਇਹਦਾ ਬਹਾਨਾ ਕੀ ਬਣਾਇਆ ਕਿ ਜੀ ਇੱਥੇ ਜਿਹੜਾ ਟਰਸਟ ਹੈ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਦਾ ਮਸਤੂਆਣਾ ਸਾਹਿਬ ਦਾ ਟਰਸਟ ਹੈ ਇਹ ਢੀਂਸਿਆਂ ਦੇ ਕੰਟਰੋਲ ਵਿੱਚ ਹੈ ਜੀ ਉਹ ੜਿੱਕਾ ਪਾ ਰਹੇ ਨੇ ਜੀ ਉਹ ਸਾਡਾ ਮੈਡੀਕਲ ਕਾਲਜ ਨਹੀਂ ਬਣ ਦਿੰਦੇ ਹਾਲਾਂਕਿ ਸਾਦੇ ਸ਼ਬਦਾਂ 'ਚ ਮੈਂ ਕਹਿਣਾ ਚਾਹੁੰਦਾ ਪਹਿਲੀ ਗੱਲ ਤਾਂ ਕਿ ਇਹ 25 ਏਕੜ ਜ਼ਮੀਨ ਸੰਗਰੂਰ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਭੀ ਭਗਵੰਤ ਜੀ ਨੂੰ ਸਾਰੀਆਂ ਪੰਚਾਇਤਾਂ ਕੋਲ ਦੋ ਦੋ 10 300 ਕਿੱਲਾ ਪੰਚਾਇਤ ਦੀ ਜ਼ਮੀਨ ਆ ਉਹ ਵੀ ਕਿਸੇ ਹੋਰ ਪਿੰਡ ਦੀ ਜ਼ਮੀਨ ਆ ਸੜਕੋ ਪਰਲੇ ਪਾਸੇ ਪੰਚਾਇਤ ਦੀ ਜ਼ਮੀਨ ਲੈ ਕੇ ਜੇ ਤੁਸੀਂ ਬਣਾਉਣਾ ਹੋਵੇ ਜੇ ਤੁਹਾਡੀ ਜੇ ਤੁਹਾਡਾ ਇਰਾਦਾ ਨੇਕ ਹੁੰਦਾ ਦੋਆਂ ਸਾਲਾਂ 'ਚ ਆ ਬਾਈ ਦਾ 8 ਬਾਈ ਦਾ ਨੀ ਪੱਥਰ ਨਾ ਖੜਾ ਹੁੰਦਾ ਇੱਥੇ ਇੱਥੇ ਮੈਡੀਕਲ ਕਾਲਜ ਦੀ ਬਿਲਡਿੰਗ ਬਣ ਚੁੱਕੀ ਹੁੰਦੀ ਬੱਚੇ ਪੜ੍ਹ ਰਹੇ ਹੁੰਦੇ ਬਿਕੋਜ਼ ਤੁਸੀਂ ਬਣਾਉਣਾ ਹੀ ਨਹੀਂ ਸੀਗਾ ਤੁਸੀਂ ਢੀਂਸਾ ਸਾਹਿਬ ਦੇ ਉੱਤੇ ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਦੇ ٹرسٹ ਤੇ ਜੜ ਦਿੱਤਾ ਆ ਹੁਣ ਸੁਣੋ ਆਓ ਇਧਰ ਲਾਗੇ ਦੇਖੋ ਆ ਮੈਂ ਦਸਤਾਵੇਜ਼ ਤੁਹਾਨੂੰ ਦਿਖਾ ਰਿਹਾ ਵਾਂ ਇਹ ਹੈਗੇ ਨੇ ਹਾਈ ਕੋਰਟ ਵਿੱਚ ਜਿਹੜੇ ਇਸ ٹرسٹ ਨੇ ਦਿੱਤੇ ਨੇ ਦਸਤਾਵੇਜ਼ ਆ ਤੁਹਾਨੂੰ ਆਓ ਜਦਾ ਇਹ ਹਾਈ ਕੋਰਟ ਦੇ ਵਿੱਚ ਸਾਰਾ ਕੇਸ ਆ ਇਨ ਦਾ ਆਨਰੇਬਲ ਹਾਈ ਕੋਰਟ ਪੰਜਾਬ ਹਰਿਆਣਾ ਆ ਆ ਨੰਬਰ ਦਿੱਤਾ ਹੋਇਆ ਸਾਰਾ ਅੱਛਾ ਆ ਲਿਸਟ ਆਫ ਇਵੈਂਟਸ ਆ ਕੀ ਕੀਤਾ list of index list of events mastuana sir medical college case current status 10 may 2023 nu jada application si gurudwara guru sagar mastuana trust ne 10 may 23 ch apna consent deta in court me regarding consent of guru sagar mastuana trust to spare 25 acre land for the main case pending in honorable high court between gurusor guru sagar mastuana trust and sdpc for the construction of medical college where the foundation stone has been laid down by honorable cm bhagwant maan ji ek wari dasda toanu ke 10 may da 1 saal piche ida half nama de chuka consent a trust jada bhagwant maan kehnda ke sade nal sanu banawan nahi denda hits agge aajo 10 may 2023 nu affidavit by secretary of trust that is jaswant singh khehra submitted in the high court endorsing the above application jo consent utthe ditta ਟਰਸਟ ਦੇ ਸੈਕਟਰੀ ਨੇ ਕਿਹਾ ਕਿ ਮੈਂ ਸਹਿਮਤ ਹਾਂ ਉਹਦੇ ਨਾਲ 1 ਫਰਵਰੀ 2013 ਮਿੰਟਸ ਆਫ ਮੀਟਿੰਗ ਕੰਪਰਾਈਜ਼ਿੰਗ 21 2 23 ਹੈਲਡ ਬਿਟਵੀਨ ਰਿਪਰੈਜ਼ੈਂਟੇਟਿਵਸ ਆਫ ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚਾ ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੰਯੁਕਤ ਐਸਕੇਐਮ ਨੇ ਕਿ ਇਹਦਾ ਮਸਲੇ ਦਾ ਹੱਲ ਨਿਕਲਿਆ ਜਾਵੇ 27 ਮਾਰਚ 23 ਕਾਪੀ ਆਫ ਲੈਟਰ ਰਿਟਨ ਬਾਈ ਸੈਕਟਰੀ ਗੁਰਸਵਾਗਰ ਗੁਰਸਾਗਰ ਮਸਤੂਆਣਾ ਟਰਸਟ ਟੂ ਪ੍ਰੈਜ਼ੀਡੈਂਟ ਐਸਜੀਪੀਸੀ ਰਿਕੁਐਸਟਿੰਗ ਹਿਮ ਟੂ ਗਿਵ ਕੰਸੈਂਟ ਟੂ ਸਪੇਅਰ 25 ਏਕੜ ਲੈਂਡ ਫਰਮ ਦਾ ਮੇਨ ਕੇਸ ਕਿਉਂਕਿ ਐਸਜੀਪੀਸੀ ਦਾ ਵੀ ਇਸ ਜ਼ਮੀਨ ਦੇ ਨਾਲ ਮਸਲਾ ਸੀਗਾ ਤੇ ਗੁਰੂ ਸਾਗਰ ਮਸਤੂਆਣਾ ٹرسٹ ਐਸਜੀਪੀਸੀ ਨੂੰ ਵੀ ਲਿਖ ਰਿਹਾ ਕਿ ਅਸੀਂ ਕੰਸੈਂਟ ਦਿੱਤਾ ਤੁਸੀਂ ਵੀ ਕਿਰਪਾ ਕਰਕੇ 10 ਅਪ੍ਰੈਲ 23 ਨੂੰ ਰੈਜ਼ੋਲੂਸ਼ਨ ਆਫ ਐਸਜੀਪੀਸੀ ਡੇਟਿਡ 10 4 23 ਬਾਏ ਵਿਚ ਕੰਸੈਂਟ ਹੈਡ ਬੀਨ 기ਵਨ ਟੂ ਸਪੇਅਰ 25 ਏਕਰ ਲੈਂਡ ਫਰੋਮ ਮੇਨ ਕੇਸ ਇਨ ਰਿਸਪੌਂਸ ਟੂ ٹرسٹ ਲੈਟਰ ਲੈਟਰ ਆਫ ਐਸਜੀਪੀਸੀ ਟੂ ٹرسٹ ਇਨ ਰਿਸਪੌਂਸ ਟੂ ਲੈਟਰ ਰਿਟਰਨ ਬਾਈ ਸੈਕਟਰ ਗੁਰੂ ਸਾਗਰ ਆ ਮਾਸਟਰਨ ਸਾਹਿਬ ਟਰਾਸਟ ਨੇ ਵੀ ਦਿੱਤੀ ਮਨਜ਼ੂਰੀ ਹਾਈ ਕੋਰਟ ਵਿੱਚ ਐਫੀਡੇਵਿਟ ਵੀ ਫਾਈਲ ਕਰਤਾ ਔਰ ਐਸਜੀਪੀਸੀ ਨੇ ਵੀ ਉੱਥੇ ਆਗਿਆ ਦੇ ਦਿੱਤੀ ਲੇਕਿਨ ਫਿਰ ਵੀ ਭਗਵੰਤਮਾਨ ਬਹਾਨੇ ਬਾਜ਼ੀ ਕਰਕੇ ਆ ਹਾਈ ਕੋਰਟ ਦੇ ਸਾਰੇ ਕਾਗਜ਼ ਮੇਰੇ ਕੋਲ ਰੈਟ ਪਟੀਸ਼ਨ ਦੇ ਮੇਰੇ ਕਾਗਜ਼ ਨੇ ਦੋਸਤੋ ਕਹਾਣੀ ਕੀ ਯਾਰ ਕਿ ਇਹ ਬੰਦੇ ਇਹਨਾਂ ਨੂੰ ਸਰਕਾਰ ਮਿਲ ਗਈ ਆਸਾਨ ਜੇ ਤਰੀਕੇ ਨਾਲ ਲੋਕਾਂ ਨੇ ਹਵਾ ਚਲਦੀ ਸੀਗੀ ਧੜਾ ਧੜ ਵੋਟਾਂ ਪਾਤੀਆਂ ਇਹਨਾਂ ਨੂੰ ਕਿਸੇ ਵੋਟਰ ਦੀ ਕਦਰ ਨਹੀਂ ਇਹਨਾਂ ਨੂੰ ਕਿਸੇ ਫਾਇਦੇ ਦਾ ਕੋਈ ਚੇਤਾ ਨਹੀਂਗਾ ਇਹ ਸਭ ਨੂੰ ਲੋਕਾਂ ਨੂੰ ਪੰਜਾਬੀ ਚ ਕਹਿੰਦੇ ਮੂਰਖ ਸਮਝਦੇ ਨੇ ਬਸ ਨਹੀਂ ਪੱਥਰ ਰੱਖਤਾ ਅਸੀਂ 16 ਨਹੀਂ ਪੱਥਰ ਰੱਖਦੇ ਔਰ ਅਸੀਂ ਮੈਡੀਕਲ ਕਾਲਜ ਬਣ ਗਿਆ ਆ ਸਾਡੇ ਬਜਟ ਦੇ ਸਪੀਚ ਵਿੱਚ ਜਿਹੜਾ ਗਵਰਨਰ ਐਡਰੈਸ ਆ ਉਹਦੇ 16 ਮੈਡੀਕਲ ਕਾਲਜ ਦਾ ਪਿਛਲੇ 3 ਸਾਲ ਤੋਂ ਜ਼ਿਕਰ ਆਈ ਜਾਂਦਾ ਤੀਸਰਾ ਬਜਟ ਆ ਗਿਆ 1 2 3 ਲੇਕਿਨ ਮੈਡੀਕਲ ਕਾਲਜ ਦੀ ਅਸਲੀਅਤ ਆ ਕਿ ਤੁਸੀਂ ਦੇਖ ਸਕਦੇ ਹੋ ਆ ਪਿੱਛੇ ਹੋਇਆ ਜਰਾ ਆ ਦੇਖ ਲਓ ਜੀ ਕੀ ਹਾਲ ਉਹ ਜੜਿਆ ਪਿਆ ਵਾ ਆ ਉਟਾ ਵੀ ਦਿਖਾ ਦੇ ਕਿਦਾਂ ਕੀ ਹਾਲਤ ਕੀਤੀ ਪਿਆ ਦੇ ਆ ਆ ਲੈ ਭਗਵੰਤ ਚੱਕ ਆਪਣਾ ਆ ਬਦਲਾਵ ਦਾ ਨਹੀਂ ਪੱਥਰ ਆ ਦੇਖ پیچھے ਥੱਲੇ ਉਹ ਪਿੱਛੇ ਦਿਖਾਈ ਉਹ ਕਿਦਾਂ ਕੀ ਉਹ ਅੱਕ ਦੇਖ ਲੋ ਪਰੇ ਆ ਦੇਖ ਲੋ ਤੁਹਾਡੇ ਸਾਹਮਣੇ ਇੱਧਰ ਆਇਓ ਜਰਾ ਦੋਸਤੋ ਮੈਂ ਇੱਥੇ ਇਸ ਕਰਕੇ ਆਇਆ ਵਾਂ ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਨੇ ਜਿਹਦੇ ਚ ਕੀ ਕਹਿੰਦੇ ਹੁੰਦੇ when there is a will there is a way when there is a will there is a way ਸਭ ਹਰ ਚੀਜ਼ ਦਾ ਹੱਲ ਹੈ ਤੁਸੀਂ ਇੱਥੇ ਕਿਉਂ ਜਿੱਦ ਕਰਦੇ ਹੋ ਇੱਥੇ ਹੀ ਗੁਰੂ ਸਾਗਰ ਮਸਤੂਆ